ਅੱਜ ਅਸੀਂ ਸਪੈਸ਼ਲ ਕਮਿਸ਼ਨਰਡ ਪੁਲਿਸ ਅੰਮ੍ਰਿਤਸਰ ਦੇ ਵਿੱਚ ਸਿਟੀ ਸੀਲਿੰਗ ਪਲਾਨ ਕੀਤੀ ਸੀ 4 ਤੋਂ 8 ਉਹ ਇਸ ਵੇਲੇ ਸਾਰੇ ਆਫੀਸਰ ਬਾਹਰ ਨੇ ਮੈਂ ਵੀ ਇੱਥੇ ਸਾਰੇ ਫੋਰਸ ਤੇ ਆਫੀਸਰਸ ਨਾਲ ਇਕੱਠੇ ਹੋ ਕੇ ਰਣਜੀਤ ਐਵਨਿਊ ਦੇ ਵਿੱਚ ਨਾਕੇ ਦੇ ਉੱਤੇ ਖੜੇ ਆ ਬਹੁਤ ਸਾਰੀਆਂ ਵਹੀਕਲ ਚੈੱਕ ਹੋਈਆਂ ਸਪੈਸ਼ਲੀ ਜਿਹੜੇ ਸਸਪੀਸ਼ੀਅਸ ਲੋਕ ਨੇ ਇੰਪਾਉਂਡ ਵੀ ਹੋਈਆਂ ਟ੍ਰੈਫਿਕ ਚਲਾਨ ਵੀ ਬਹੁਤ ਕੀਤੇ ਗਏ ਨੇ ਔਰ ਕੁਝ ਰਿਕਵਰੀਜ਼ ਵੀ ਹੋਈਆਂ ਜਿਹੜੇ ਕਿ ਸਾਈਮਲਟੇਨਸਲੀ মিডিਆ ਨਾਲ ਵੀ ਸ਼ੇਅਰ ਕਰਾਂਗੇ ਔਰ ਇਹ ਐਕਸਰਾਈਜ਼ ਵੀ ਰੈਗੂਲਰਲੀ ਕਰਾਂਗੇ ਕਿਉਂਕਿ ਇਹਦੇ ਵਿੱਚ ਸਰਪ੍ਰਾਈਜ਼ ਐਲੀਮੈਂਟ ਮੇਨਲੀ ਰੱਖਿਆ ਸੀਗਾ ਸੋ ਥੈਟ ਕੋਈ ਰਿਅਲਾਈਜ਼ ਨਾ ਕਰ ਸਕੇ ਕ੍ਰਿਮੀਨਲ ਐਲੀਮੈਂਟਸ ਔਰ ਜਿੰਨੇ ਵੀ ਇਹਦੇ ਕਾਟ ਆਊਟਸ ਨੇ ਜਾਂ ਏਸਕੇਪ ਰੂਟਸ ਨੇ ਉਹ ਵੀ ਨਾਲ ਪਲੱਗ ਕੀਤੇ ਹੋਏ ਕਿਵਰ ਨਾਕਾ ਦੇਖ ਕੇ ਕਿਉਂਕਿ ਬੰਦਾ ਭਜਦਾ ਦੂਜੀ ਪਾਈ ਪਿਛਲੀ ਸੜਕ ਨੂੰ ਜਾਂ ਕੋਈ ਕਾਟਾ ਉਪ ਨੂੰ ਜਾਂ ਕੋਈ ਜਰਾ ਚੋਰ ਰਸਤਾ ਜਿਹਨੂੰ ਆਪਾਂ ਕਹਿੰਦੇ ਆ ਉਹ ਵੀ ਅਸੀਂ ਪਲੱਗ ਕੀਤੇ ਔਰ ਉੱਥੇ ਵੀ ਕਾਫੀ ਲੋਕ ਫੜੇ ਗਏ ਅੱਜ ਅਸੀਂ ਸਪੈਸ਼ਲ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਦੇ ਵਿੱਚ ਸਿਟੀ ਸੀਲਿੰਗ ਪਲਾਨ ਕੀਤੀ ਸੀ 4 ਤੋਂ 8 ਉਹ ਇਸ ਵੇਲੇ ਸਾਰੇ ਆਫੀਸਰ ਬਾਹਰ ਨੇ ਮੈਂ ਵੀ ਇੱਥੇ ਸਾਰੇ ਫੋਰਸ ਤੇ ਆਫੀਸਰਸ ਨਾਲ ਇਕੱਠੇ ਹੋ ਕੇ ਰਣਜੀਤ ਐਵੇਨਿਊ ਦੇ ਵਿੱਚ ਨਾਕੇ ਤੇ ਉੱਤੇ ਖੜੇ ਆ ਬਹੁਤ ਸਾਰੀਆਂ ਵਹੀਕਲ ਚੈੱਕ ਹੋਈਆਂ ਸਪੈਸ਼ਲੀ ਜਿਹੜੇ ਸਸਪੀਸ਼ੀਅਸ ਲੋਕ ਨੇ ਇੰਪਾਉਂਡ ਵੀ ਹੋਈਆਂ ਟ੍ਰੈਫਿਕ ਚਲਾਨ ਵੀ ਬਹੁਤ ਕੀਤੇ ਗਏ ਨੇ ਔਰ ਕੁਝ ਰਿਕਵਰੀਜ਼ ਵੀ ਹੋਈਆਂ ਜਿਹੜੇ ਕਿ ਸਾਈਮਲਟੇਨਸਲੀ মিডিਆ ਨਾਲ ਵੀ ਸ਼ੇਅਰ ਕਰਾਂਗੇ ਔਰ ਇਹ ਐਕਸਰਾਈਜ਼ ਅਸੀਂ ਰੈਗੂਲਰਲੀ ਕਰਾਂਗੇ ਕਿਉਂਕਿ ਇਹਦੇ ਵਿੱਚ ਸਰਪ੍ਰਾਈਜ਼ ਐਲੀਮੈਂਟ ਮੇਨਲੀ ਰੱਖਿਆ ਸੀਗਾ ਸੋ 댓 ਕੋਈ ਰਿਅਲਾਈਜ਼ ਨਾ ਕਰ ਸਕੇ ਕ੍ਰਿਮੀਨਲ ਐਲੀਮੈਂਟਸ ਔਰ ਜਿੰਨੇ ਵੀ ਇਹਦੇ ਕਾਟ ਆਊਟਸ ਨੇ ਜਾਂ ਏਸਕੇਪ ਰੂਟਸ ਨੇ ਉਹ ਵੀ ਨਾਲ ਪਲੱਗ ਕੀਤੇ ਹੋਏ ਕਿ ਉਹ ਨਾਕਾ ਦੇਖ ਕੇ ਕੋਈ ਬੰਦਾ ਭਜਦਾ ਦੂਜੀ ਪਾਈ ਪਿਛਲੀ ਸੜਕ ਨੂੰ ਜਾਂ ਕੋਈ ਕਾਟ ਆਊਟ ਨੂੰ ਜਾਂ ਕੋਈ ਜਰਾ ਚੋਰ ਰਸਤਾ ਜਿਹਨੂੰ ਆਪਾਂ ਕਹਿੰਦੇ ਆ ਉਹ ਵੀ ਅਸੀਂ ਪਲੱਗ ਕੀਤੇ ਔਰ ਉੱਥੇ ਵੀ ਕਾਫੀ ਲੋਕ ਫੜੇ ਗਏ